ਹਾਂਜੀ ਤੁਸੀਂ ਮਾਹੌਲ ਦੇਖਿਆ ਕਿਵੇਂ ਦਾ ਹੈ ਮਾਹੌਲ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਸਾਡੇ ਪੰਜਾਬ ਦਾ ਕੀ ਮਾਹੌਲ ਹੋਇਆ ਹੈ ਬਾਰਾਂ ਦੇ ਨਾਲ ਬਹੁਤ ਸਾਰਾ ਨੁਕਸਾਨ ਹੋਇਆ ਬਹੁਤ ਸਾਰੇ ਘਰ ਮਾਹੌਲ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਸਾਡੇ ਪੰਜਾਬ ਦਾ ਕੀ ਮਾਹੌਲ ਹੋਇਆ ਹੈ ਬਾਰਾਂ ਦੇ ਨਾਲ ਬਹੁਤ ਸਾਰਾ ਨੁਕਸਾਨ ਹੋਇਆ ਬਹੁਤ ਸਾਰੇ ਘਰ ਜਿਹੜੇ ਉਹ ਟਹਿ ਗਏ ਨੇ ਬਹੁਤ ਸਾਰੀਆਂ ਫਸਲਾਂ ਖਰਾਬ ਹੋ ਗਈਆਂ ਜ਼ਿੰਦਗੀਆਂ ਖਰਾਬ ਹੋ ਗਈਆਂ ਬੜਾ ਕੁਝ ਹੋ ਗਿਆ ਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਸਾਡੇ ਗਲੋਬਲ ਸਿੱਖ ਜਿਨ੍ਹਾਂ ਦੀ ਖੱਲਾ ਸ਼ੇਰੀ صدکا ਸੇ ਇਧਰ ਆਇਆ ਤੇ ਜੋ ਸਾਡੇ ਤੋਂ ਸਰਦਾਪੁਰ ਦਾ ਹੋ ਸਕਦਾ ਜੀ ਮਾੜਾ ਮੋਟਾ ਸਾਡੀ ਇਹ ਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਉੱਥੇ ਤੱਕ ਪਹੁੰਚ ਕੀਤੀ ਜਾ ਸਕੇ ਕਿ ਉਹਨਾਂ ਨੂੰ ਥੋੜਾ ਬਹੁਤ ਰਾਸ਼ਨ ਵਗੈਰਾ ਆਇਆ ਜੋ ਵੀ ਜੋ ਵੀ ਹੋ ਸਕੇ ਉਹ ਕਰਾਂਗੇ ਕਿਹੜੇ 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 ਪਿੰਡ ਸਾਰੇ ਵਿਜ਼ਿਟ ਕਰਕੇ ਆਏ ਜੀ ਹੱਲੇ ਤਾਂ ਹੁਣੇ ਆਏ ਆ ਜੀ ਹੱਲੇ ਤਾਂ ਹੁਣੇ ਆਏ ਆ ਤੇ ਹੁਣ ਇਧਰ ਪਾਣੀ ਬਹੁਤ ਜ਼ਿਆਦਾ ਖੜਾ ਹੈ ਟੂ ਮੱਚ ਪਾਣੀ ਹੈ ਤੇ ਉਧਰੋਂ ਦੀ ਦੂਸਰੇ ਪਾਸੇ ਜੇ ਫਿਰ ਅੱਗੇ ਪਿੰਡ ਜਾਂਦੇ ਆ ਇੱਕ ਪਿੰਡ ਇਧਰ ਅਬਦਾਲ ਹੈ ਨਾ ਜੀ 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 ਬਰਤਾਬਦਾਲ ਵੇਲੀਆਂ ਅਬਦਾਲ ਅਬਦਾਲ ਥਾਣੇ ਜਾ ਕੇ ਫਿਰ ਪਿੰਡ ਆਉਂਦਾ ਯਕੀਨ ਆ ਦੱਸਦੇ ਸੀ ਵੇਲੀਆਂ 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 ਉੱਥੋਂ ਤੱਕ ਜਿੱਕੇ ਪਹੁੰਚ ਨਹੀਂ ਹੋਈ ਉਧਰ ਉਧਰ ਜਾਣਾ ਚਾਹੁੰਦੇ ਸਰ ਹੋਰ ਵੀ ਆਪਣਾ ਹਰ ਪ੍ਰਭਾਵਿਤ ਕਾਫੀ ਏਰੀਆ ਨੇ ਜੀ ਉਧਰ ਵੀ ਜਾਵਾਂਗੇ ਹਰ ਦੂਣਾ ਆ ਗਏ ਆ ਤੇ ਜਾਵਾਂਗੇ ਜ਼ਰੂਰ ਬਾਕੀ ਹੋਰ ਵੀ ਸਾਡੇ ਬੜੇ ਭੈਣਾ ਭਰਾ ਲੱਗੇ ਹੋਏ ਨੇ ਸਾਰੇ ਪੰਜਾਬ ਨਾਲ ਪੰਜਾਬ ਹੀ ਖੜਾ ਹੈ ਜੀ ਪੰਜਾਬ ਦੇ ਨਾਲ ਪੰਜਾਬ ਹੀ ਖੜਾ ਹੈ ਔਰ ਸਾਰੇ ਲੱਗੇ ਹੋਏ ਨੇ ਆਪਣੀ ਆਪਣੀ ਕੋਸ਼ਿਸ਼ ਕਰ ਰਹੇ ਨੇ ਸਾਰੇ ਹੋ ਜਾਏਗਾ ਸੱਚੇ ਪਾਤਸ਼ਾਹ ਖਾ ਬਾਨਾਨਕ ਸਾਹਿਬ ਠੀਕ ਕਰ ਪਤਨੇ ਦਿਨ ਲਾਉ ਗੋਲ ਇੱਥੇ ਆ ਜੀ ਹੁਣ ਤਾਂ ਇੱਥੇ ਕਿਤੇ ਨਹੀਂ ਜਾਂਦੇ ਜੀ ਇੱਥੇ ਸਰ ਹੋਰ ਜਿਹੜੀ ਸੈਲੀਬ੍ਰਿਟੀ ਆ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜੀ ਭਾਜੀ ਉਹ ਆਪੋ ਆਪਣਾ ਕੰਮ ਕਰ ਰਹੇ ਆ ਜੀ ਅਸੀਂ ਆਪੋ ਆਪਣਾ ਕੰਮ ਕਰ ਰਹੇ ਆ ਜੀ ਸਭ ਲੱਗੇ ਹੋਏ ਆ ਇਸ ਆਪ ਦਾ ਵਿੱਚ ਸਾਰੇ ਲੱਗੇ ਹੋਏ ਪੰਜਾਬ ਸਾਨੂੰ ਸਾਰਿਆਂ ਨੂੰ ਬਹੁਤ ਪਿਆਰ ਹੈ